ਸਤਿ ਸ੍ਰੀ ਅਕਾਲ ਜੀ, ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਚਾਹ ਪਾਣੀ ਪੀ ਲਿਆ ਸੀਗਾ ਤੇ ਬਾਕੀ ਹੁਣ ਆਪਾਂ ਲੱਗੇ ਹਾਂ ਰੋਟੀ ਪਕਾਉਣ। ਲਓ ਜੀ, ਆਪਾਂ ਰੋਟੀ ਪਕਾ ਲਈ ਸੀਗੀ ਤੇ ਹੁਣ ਆਪਾਂ ਮਾਂਜ ਲਈਏ ਭਾਂਡੇ। ਲਓ ਜੀ, ਭਾਂਡੇ ਆਪਾਂ ਮਾਂਜ ਲਏ ਸੀਗੇ। ਭਾਂਡੇ ਮਾਂਜ ਕੇ ਫਿਰ ਮੈਂ ਪੰਜ ਦਸ ਕੁ ਮਿੰਟ ਬਾਹਰ ਧੁੱਪੇ ਰੱਖਤੇ ਸੀਗੇ ਅਤੇ ਆਪਣੇ ਭਾਂਡੇ ਸੁੱਕ ਗਏ ਸੀ, ਪਾਣੀ ਨਿਚੜ ਗਿਆ ਸੀਗਾ ਅਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਕੰਸ 'ਤੇ ਚਿਣ ਦਿੰਦੀ ਹਾਂ। ਲਓ ਜੀ, ਆਪਾਂ ਹੁਣ ਭਾਂਡਿਆਂ ਨੂੰ ਕੰਸ 'ਤੇ ਚਿਣ ਦਈਏ।
ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ ਰਸੋਈ ਦਾ ਅਤੇ ਆਪਾਂ ਸੁੰਬਰ ਵੀ ਲਿਆ ਸੀ, ਝਾੜੂ ਵੀ ਲਾ ਲਿਆ ਸੀਗਾ ਅਤੇ ਪੋਚੇ ਵੀ ਲਾਤੇ ਸੀਗੇ। ਅਤੇ ਫਿਰ ਮੈਂ ਇੱਧਰ ਆ ਗਈ। ਇੱਧਰ ਆਪਾਂ ਅੱਜ ਧੋਵਾਂਗੇ ਖੇਸ ਖੇਸੀਆਂ ਅਤੇ ਬਾਕੀ ਅਤੇ ਨਾਲੇ ਆਪਾਂ ਧੋਵਾਂਗੇ ਮੰ ਪੇਟੀਆਂ ਦੇ ਖੇਸ ਧੋਣੇ ਵਾਲੇ ਸੀਗੇ, ਮਿੱਟੀ ਜਿਹੀ ਕਾਫੀ ਪਈ ਹੋਈ ਸੀਗੀ। ਚਲੋ ਜੀ, ਆਪਾਂ ਹੁਣ ਪੇਟੀਆਂ ਦੇ ਖੇਸ ਅਤੇ ਮੰਜਿਆਂ ਦੇ ਮਤਲਬ ਕਿ ਖੇਸ ਜਿਹੜੇ ਉੱਪਰ ਲੈਣੇ ਹੁੰਦੇ ਆ, ਉਹ ਵੀ ਧੋ ਲਈਏ। ਲਓ ਜੀ, ਆਪਾਂ ਖੇਸ ਖੇਸੀਆਂ ਧੋ ਲਏ ਸੀਗੇ ਅਤੇ ਉਦੋਂ ਮਗਰੋਂ ਲੱਗ ਗਈ ਸੀ ਮੈਂ ਮੱਝਾਂ ਨੂੰ ਨਲਾਉਣ। ਚਲੋ ਜੀ, ਆਪਾਂ ਹੁਣ ਮੱਝਾਂ ਨੂੰ ਨਲਾ ਲਈਏ। ਲਓ ਜੀ, ਖੇਸ ਆਪਣੇ ਧੋਤੇ ਸੁੱਕ ਗਏ ਸੀਗੇ ਅਤੇ ਮੈਂ ਲਾਹੁਣ ਲੱਗੀ ਸੀ ਅਤੇ ਲਾਹ ਕੇ ਤਾਰ ਤੋਂ ਖੇਸ ਆਪਾਂ ਹੁਣ ਇਹਨਾਂ ਦੀਆਂ ਆਪਾਂ ਤੈਹਾਂ ਲਗਾ ਦਾਂਗੇ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।